ਟਰੰਪ ਨੇ ਕਹਿੰਦੇ ਅੰਬਾਨੀ ਨੂੰ ਸੱਦਾ ਪੱਤਰ ਦਿੱਤਾ, ਪਰ ਅਡਾਨੀ ਨੂੰ ਨਹੀਂ ਸੱਦਿਆ, ਕੁਲਵੰਤ ਸੰਘੇੜਾ ਜੀ ਕਹਿ ਰਹੇ ਨੇ। ਤੇ ਉਹ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਭਾਈ ਉਧਰ ਮੋਦੀ ਸਾਹਿਬ ਨੂੰ ਵੀ ਨਹੀਂ ਸੱਦਿਆ, ਵੇਖੋ ਹੁਣ।
ਹਾਂਜੀ, ਗੱਲ ਇਹ ਆ ਕਿ ਦੇਖੋ, ਜੈ ਸ਼ੰਕਰ ਜੀ ਨੇ ਉੱਥੇ ਕਾਫੀ ਲੰਮਾ ਪੜਾਅ ਕੀਤਾ, ਉੱਥੇ ਅਮਰੀਕਾ 'ਚ ਰਹੇ, ਗੱਲ ਨਹੀਂ ਬਣੀ।
ਹੂੰ। ਜੀ।
ਹੁਣ ਦਿਲਚਸਪ ਗੱਲ ਤੇ ਇਹ ਹੈ ਕਿ ਟਰੰਪ ਦੇ ਮਾਮਲੇ 'ਚ ਤੇ ਮੈਨੂੰ ਲੱਗਦਾ ਕਿ ਅੰਬਾਨੀ ਹੋਰਾਂ ਨੇ ਕਰੋੜਾਂ ਰੁਪਈਆ ਵੀ ਖਰਚਿਆ।
ਹੂੰ।
ਜਿਹੜੀ ਉਹ ਤਸਵੀਰ ਆ ਰਹੀ ਹੈ ਨਾ ਸਰ, ਉਹਦੇ ਵਾਸਤੇ ਕਰੋੜਾਂ ਰੁਪਈਆ ਅੰਬਾਨੀ ਹੋਰਾਂ ਨੇ ਖਰਚਿਆ।
ਜੀ।
ਆਪਾਂ ਨੂੰ ਸਭ ਨੂੰ ਪਤਾ ਹੈ ਕਿ ਬਈ ਜਿਸ ਤਰ੍ਹਾਂ ਦੇ ਹਾਲਾਤ ਨੇ,
ਜੀ।
ਜ਼ੁਕਰਬਰਗ ਜਿਹੜਾ ਹੈ ਨਾ, ਜੇ ਆਪਾਂ ਦੇਖੀਏ ਤਾਂ ਉਹਦਾ ਜ਼ਿਆਦਾ ਝੁਕਾਅ ਅੰਬਾਨੀਆਂ ਵੱਲ ਹੈ,
ਹੂੰ।
ਠੀਕ ਹੈ ਨਾ ਜੀ?
ਜੀ।
ਜ਼ੁਕਰਬਰਗ ਦਾ, ਪਿਛਲੀਆਂ ਗੱਲਾਂ ਨੇ, ਮੈਟਾ ਵਾਲੇ ਦਾ।
ਹੂੰ। ਮੈਟਾ ਵਾਲੇ ਦਾ। ਜੀ।
ਕੀ ਅਗਾਂਹ ਜਾ ਕੇ ਕੋਈ ਐਸਾ ਖਦਸ਼ਾ ਹੋ ਰਿਹਾ ਕਿ ਅਡਾਨੀ ਸਾਹਿਬ ਜਿਹੜੇ ਉਹ ਮਸਕ ਦੇ ਨਾਲ ਕੋਈ ਮਸਕਾ ਨਾ ਕਰ ਲੈਣ?
ਕਿਆ ਬਾਤ ਹੈ, ਹੋ ਸਕਦਾ ਬਿਲਕੁਲ।
ਕਿਉਂਕਿ ਸਰਕਾਰ ਦਾ ਮਹੱਤਵਪੂਰਨ ਕਹਿ ਲਓ ਪਾਵਰ ਹੱਬ ਹੈ ਜਿਹੜਾ, ਉਹ ਐਲਨ ਮਸਕ ਹੈ ਨਾ।
ਹੂੰ। ਜੀ। ਬਿਲਕੁਲ ਬਿਲਕੁਲ।
ਦੁਨੀਆ 'ਚ ਟ੍ਰੇਡ ਤੇ ਜੋ ਵੀ ਹੋਣਾ, ਜੋ ਵੀ ਖੇਡ ਖੇਡੀ ਜਾਊਗੀ, ਉਹ ਤੇ ਐਲਨ ਮਸਕ ਹੈ ਨਾ, ਉਹਦਾ ਖਿਡਾਰੀ ਤਾਂ ਐਲਨ ਮਸਕ ਹੈ।
ਹੂੰ। ਬਿਲਕੁਲ, ਖਾਸ ਕਰਕੇ ਐਤਕੀ ਉਧਰ ਟਰੰਪ ਵਾਲੇ ਪਾਸੇ ਸਪੋਰਟ ਕਰ ਦੇਣੀ ਵੀ ਵੱਡਾ ਗੱਲ ਹੈ ਨਾ।
ਤਾਂ ਕੀ ਅੰਬਾਨੀ ਆਪਦਾ ਕੋਈ ਕਿਲਾ ਬਚਾਉਣ ਗਏ ਨੇ ਕਿ ਵੇਖਿਓ ਕਿਤੇ ਬਈ, ਵੇਖਿਓ ਕਿਤੇ ਡੰਗ ਨਾ ਮਾਰ ਦਿਓ ਹੈ?
ਜੀ ਜੀ।
ਸੋ ਇਸ ਤਰ੍ਹਾਂ ਦੀਆਂ ਕਹਿ ਲਓ ਕਿ ਥਿਊਰੀਕਲ ਗੱਲਾਂ ਨੇ, ਵੈਸੇ ਇਹਨਾਂ 'ਚੋਂ ਹੁਣ ਕੋਈ ਆਪਾਂ ਪੁਸ਼ਟੀ ਤੇ ਕਰ ਨਹੀਂ ਸਕਦੇ, ਪਰ ਮੇਰੇ ਖਿਆਲ ਦੇ ਨਾਲ ਨਰਿੰਦਰ ਮੋਦੀ ਨੂੰ ਸਿੱਧਾ ਨਾ, ਕਿਉਂਕਿ ਇੰਡੀਆ ਨੂੰ ਤਾਂ ਇਨਵਾਈਟ ਕੀਤਾ, ਮੈਂ ਤੁਹਾਨੂੰ ਉਸ ਦਿਨ ਸਾਫ਼ ਕੀਤਾ ਸੀਗਾ, ਪਰ ਜੋ ਮਤਲਬ ਕਿ ਇੱਕ ਯਾਰੀ ਦੋਸਤੀ ਦਾ ਪ੍ਰਭਾਵ ਜਿਹਾ ਦਿੱਤਾ ਜਾਂਦਾ ਸੀਗਾ ਨਰਿੰਦਰ ਮੋਦੀ ਜੀ ਵੱਲੋਂ ਕਿ donald trump, ਇਹਨਾਂ ਨੇ ਤੇ ਜਾ ਕੇ ਇੱਥੋਂ ਤੱਕ ਕਹਿ ਦਿੱਤਾ ਸੀਗਾ ਕਿ ਅਬ ਕੀ ਬਾਰ ਟਰੰਪ ਸਰਕਾਰ ਹੈ ਨਾ, ਕੁਛ ਇਸ ਤਰ੍ਹਾਂ ਬੋਲੇ ਸੀਗੇ ਜੀ।
ਹੂੰ। ਜੀ। ਹਾਂਜੀ ਹਾਂਜੀ, ਬਿਲਕੁਲ। ਹੂੰ। <laughs> ਬਿਲਕੁਲ। ਜੀ ਜੀ।
ਤਾਂ ਮੈਂ ਉਦੋਂ ਵੀ ਕਿਹਾ ਸੀਗਾ ਕਿ ਮੇਰੀ ਨਜ਼ਰ ਦੇਖੋ, ਮੈਂ ਬਹੁਤ ਕੋਈ ਪੜ੍ਹਿਆ ਲਿਖਿਆ ਵਿਅਕਤੀ ਨਹੀਂ ਹੈਗਾ, ਨਾ ਮੈਂ ਕੋਈ ਜੀਓ ਪੋਲਿਟਿਕਸ ਦਾ ਕੋਈ ਐਕਸਪਰਟ ਹਾਂ, ਪਰ ਮੇਰਾ ਮੰਨਣਾ ਹੈ ਕਿ ਇਸ ਤਰ੍ਹਾਂ ਜਦੋਂ ਤੁਸੀਂ ਇੱਕ ਬਹੁਤ ਵੱਡੇ ਮੁਲਕ ਦੇ ਆਗੂ ਹੋ,
ਜੀ। ਬਿਲਕੁਲ।
ਡੈਮੋਕ੍ਰੈਟਿਕ ਢਾਂਚਾ ਤੁਹਾਡਾ, ਕਿ ਕਿਸੇ ਦੇਸ਼ ਦਾ ਇਲੈਕਸ਼ਨ ਚੱਲ ਰਿਹਾ ਹੈ, ਉਸ ਇਲੈਕਸ਼ਨ ਦੇ ਵਿੱਚ ਦੌਰਾਨੇ ਚੋਣ ਇਸ ਤਰ੍ਹਾਂ ਦਾ ਦਖਲ ਜਿਹੜਾ ਉਹ ਇੰਡੀਆ ਵਰਗੇ ਮੁਲਕ ਦੀ ਜੇ ਆਪਾਂ ਫੋਰਨ ਪਾਲਿਸੀ ਦੇਖੀਏ ਤਾਂ ਉਹਦੇ ਲਿਹਾਜ਼ ਨਾਲ ਠੀਕ ਨਹੀਂ ਸੀ।
ਹੂੰ। ਜੀ। ਹੂੰ। ਬਿਲਕੁਲ, ਡਾਇਰੈਕਟ ਤੌਰ 'ਤੇ ਬਿਲਕੁਲ ਜੀ।
ਮੇਰੀ ਇਹ ਮੱਤ ਹੈ, ਮੇਰੀ ਇਹ ਤੌਫੀਕ ਕਹਿੰਦੀ ਆ।
ਹੂੰ।
ਹੋ ਸਕਦਾ ਕੋਈ ਸੱਜਣ, ਕੋਈ ਭੈਣ ਭਰਾ ਮੇਰੇ ਤੋਂ ਰਾਏ ਭਿੰਨ ਰੱਖਦਾ ਹੋਵੇ, ਲਹਿਦਾ ਰੱਖਦਾ ਹੋਵੇ, ਸਵਾਗਤ ਹੈ, ਪਰ ਮੇਰਾ ਮੰਨਣਾ ਕਿ ਨਰਿੰਦਰ ਮੋਦੀ ਦਾ ਉਹ ਬਲੰਡਰ ਸੀਗਾ।
ਜੀ। ਬਿਲਕੁਲ, ਆਪਾਂ ਲੁਕਵੇਂ ਤੌਰ 'ਤੇ ਸਪੋਰਟ ਤਾਂ ਵੇਖਦੇ ਹਾਂ ਮਿੰਟੂ ਜੀ, ਪਰ।
ਤੇ ਉਸ ਤੋਂ ਬਾਅਦ, ਹਾਂਜੀ, ਉਸ ਤੋਂ ਬਾਅਦ ਫਿਰ ਇਹਨਾਂ ਨੇ ਬਾਈਡਨ ਦੇ ਨਾਲ ਬਚਾਉਣ ਦੇ ਚੱਕਰ ਦੇ ਵਿੱਚ ਇਹ ਉੱਥੇ ਗਏ।
ਹੂੰ।
donald trump ਨੇ ਆਖਿਆ ਕਿ ਮੇਰਾ ਯਾਰ ਆਏਗਾ।
ਹੂੰ।
ਉਹ ਯਾਰ ਮਤਲਬ ਕਿ ਬਾਈਡਨ ਪ੍ਰਸ਼ਾਸਨ ਤੋਂ ਇੱਧਰ ਉੱਧਰ ਹੁੰਦਾ ਹੋਇਆ ਤਾਂ ਗਿਆ ਨਹੀਂ।
ਬਿਲਕੁਲ। ਗਿਆ ਨਹੀਂ, ਬਿਲਕੁਲ।
ਹੁਣ ਉਹਨਾਂ ਦਾ ਦਾਅ ਫੱਬ ਗਿਆ, ਤਾਂ ਦੇਖੋ ਅੱਗੇ ਕੀ ਹੁੰਦਾ ਜੀ।
ਜੀ। ਬਿਲਕੁਲ ਬਿਲਕੁਲ। ਮਿੰਟੂ ਜੀ, ਇੱਕ ਦੋ ਕਮੈਂਟ ਆਪਾਂ ਪੜ੍ਹ ਲਈਏ, ਫਿਰ ਅਗਲੀ ਖਬਰ ਵੱਲ ਨੂੰ ਚੱਲਦੇ ਹਾਂ। ਅਮਰੀਕਾ ਡੀਡੀ ਅਮਰੀਕਾ ਜੀ ਕਹਿ ਰਹੇ ਨੇ ਕਿ ਪੰਜਾਬ ਦੇ ਸੀਐਮ ਦਾ ਕਹਿੰਦੇ OSD ਫੇਰ ਬਦਲ ਰਿਹਾ। ਵੇਖੋ ਜੀ, ਇਹ ਕਾਫੀ ਐਡਵਾਂਸ ਆਪਣੇ ਕੋਲੇ ਖਬਰਾਂ ਭੇਜ ਰਹੇ ਨੇ।
ਐਡਵਾਂਸ ਖਬਰ ਆ ਗਈ ਹੈ। ਹੋ ਸਕਦਾ ਜੀ, ਹੋ ਸਕਦਾ ਕੁਝ ਵੀ ਹੋ ਸਕਦਾ ਜੀ।
ਤੇ ਜੀ ਜੀ, ਕੁਛ ਵੀ ਪੋਸੀਬਿਲਿਟੀ ਹੈ ਇੱਥੇ।
ਇਸ ਸਰਕਾਰ ਦਾ ਜਿਹੜਾ ਕੰਮ ਕਰ ਰਿਹਾ ਆਪਾਂ ਦੇਖ ਹੀ ਰਹੇ ਹਾਂ।
ਹੂੰ।
ਟਿਕਟੌਕ ਨੂੰ ਵੀ ਫੋਰਸ ਕੀਤਾ ਕਿ ਅਮਰੀਕਨ ਕੰਪਨੀ ਵੇਚਣ ਲਈ, ਬਾਕੀ ਸਟਾਰਲਿੰਕ ਇੰਟਰਨੈਟ ਦਾ ਵੀ ਇਹਨਾਂ ਨੂੰ।
ਅਮਰੀਕਨ ਕੰਪਨੀ ਨੂੰ ਬਚਾਉਣ ਲਈ ਕਹਿੰਦੇ।
ਹਾਂਜੀ, ਅੰਬਾਨੀ ਸਭ ਤੋਂ ਜ਼ਿਆਦਾ ਪ੍ਰਭਾਵਿਤ ਹੋਏਗਾ ਨਾ ਸਟਾਰਲਿੰਕ ਵਾਲੇ ਮਸਲੇ 'ਚ, ਠੀਕ ਹੈ ਨਾ ਜੀ।
ਬਿਲਕੁਲ।
ਤੇ ਜੇ ਉਹ ਇਕੱਠੇ ਆ ਜਾਂਦੇ ਆ ਸਟਾਰਲਿੰਕ ਤੇ ਜੀਓ, ਫਿਰ ਉਹਨਾਂ ਵਰਗਾ ਪਲੇਅਰ ਨਹੀਂ ਹੈਗਾ,
ਜੀ। ਹੂੰ। ਫਿਰ ਉਹਨਾਂ ਵਰਗਾ ਪਲੇਅਰ ਕੋਈ ਨਹੀਂ, ਫਿਰ ਦੁਨੀਆ ਪ੍ਰਭਾਵਿਤ ਹੋਊਗੀ।
ਹਨਾ ਜੀ। ਕਰ ਲਓ ਦੁਨੀਆ ਮੁੱਠੀ ਮੇ ਬਸ ਜਿਵੇਂ ਤੋ ਆਹ ਹਿਸਾਬ ਕਿਤਾਬ ਜਿਹਾ ਚੱਲਦਾ ਪਿਆ।
ਬਿਲਕੁਲ। ਜੀ ਜੀ। ਹੂੰ।
ਇਹ ਤਾਂ ਲੱਗ ਰਿਹਾ, ਨਜ਼ਰ ਆ ਰਿਹਾ ਜੀ ਜਿਸ ਤਰ੍ਹਾਂ ਦਾ ਨਾ ਕਿ ਬਈ ਹੁਣ donald trump ਨੇ ਫੈਸਲੇ ਲੈਣੇ ਆ ਜਿਹੜੇ, ਪਹਿਲਾਂ ਤੇ ਸਭ ਤੋਂ ਪਊਗਾ ਉਹ ਜਿਹੜੇ ਪ੍ਰਵਾਸੀ ਉਹਨਾਂ ਨੂੰ, ਉਸ ਤੋਂ ਬਾਅਦ ਉਹਨੇ ਕਿਹਨੂੰ ਪੈਣਾ ਇਹਦੇ ਤੇ ਨਿਰਭਰ ਕਰਦੀ ਹੈ ਦੁਨੀਆ।
ਜੀ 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 ਮਿੰਟੂ ਜੀ। ਹੂੰ। ਜੀ।
ਜੇ ਉਹ ਚਾਈਨਾ ਨੂੰ ਪੈ ਜਾਂਦਾ ਤਾਂ ਨਤੀਜੇ ਵੱਖਰੀ ਕਿਸਮ ਦੇ, ਉਹਦਾ ਕੋਈ ਪਤਾ ਨਹੀਂ ਇੰਡੀਆ ਨੂੰ ਵੀ ਪੈ ਨਿਕਲੇ, ਤਾਂ ਮਤਲਬ ਕਿ ਕੁਝ ਵੀ ਉਹਦਾ ਨਹੀਂ ਕਿਹਾ ਜਾ ਸਕਦਾ।
ਬਿਲਕੁਲ। ਹੂੰ। ਪੈ ਸਕਦਾ, ਬਿਲਕੁਲ। ਬਿਲਕੁਲ, ਕੁਝ ਵੀ ਹੋ ਸਕਦਾ। ਖੈਰ, ਦੋਸਤਾਂ ਨੂੰ ਗੁਜ਼ਾਰਿਸ਼ ਹੈ ਪ੍ਰੋਗਰਾਮ ਨੂੰ ਥੋੜ੍ਹਾ ਜਿਹਾ ਹੋਰ ਸ਼ੇਅਰ ਕਰ ਦਿਓ। ਅੱਜ ਮੰਡੇ ਦਾ ਦਿਨ ਆ ਤੇ ਲੈ ਜਾਓ ਅੱਗੇ ਨੂੰ ਥੋੜ੍ਹਾ ਜਿਹਾ ਪ੍ਰੋਗਰਾਮ ਨੂੰ ਅਸੀਂ।
ਅੰਬਾਨੀ ਦਾ ਅਰੈਸਟ ਵਾਰੰਟ ਨਹੀਂ ਸੀਗਾ ਜੀ, ਉਹ ਅਡਾਨੀ ਦਾ ਸੀਗਾ।
ਜੀ, ਅਡਾਨੀ ਅੰਬਾਨੀ ਥੋੜ੍ਹਾ ਜਿਹਾ ਕਈ ਵਾਰੀ ਕਨਫਿਊਜ਼ ਹੋ ਜਾਂਦੇ ਆ।
ਅਡਾਨੀ ਦਾ ਮਾਮਲਾ ਜੀ, ਹਾਂਜੀ ਹਾਂਜੀ ਹਾਂਜੀ, ਅਡਾਨੀ ਦਾ ਮਾਮਲਾ, ਹਿੰਡਨਬਰਗ ਬੰਦ ਵੀ ਹੋ ਗਈ ਹੈ ਪਿਛਲੇ ਦਿਨ, ਤਾਂ ਉਹ ਮਾਮਲਾ ਸੀਗਾ ਜੀ।
ਜੀ। ਹੂੰ ਹੂੰ ਬਿਲਕੁਲ। ਖੈਰ ਮਿੰਟੂ ਜੀ, ਹਰਿਆਣਾ ਸ਼੍ਰੋਮਣੀ ਕਮੇਟੀ ਦੇ ਨਤੀਜਿਆਂ 'ਤੇ ਗੱਲਬਾਤ ਕਰਿਓ। ਉਸ ਵੀ ਕਹਿੰਦੇ ਕਿ ਦਾਦੂਵਾਲ ਸਾਹਿਬ ਐਤਕੀ ਪਿੱਛੇ ਰਹਿ ਗਏ ਅਤੇ ਇੱਕ ਨੌਜਵਾਨ ਮੁੰਡਾ ਜਿਹੜਾ ਉਹ ਨੰਬਰ ਲੈ ਗਿਆ।
ਹਾਂ, ਨਿਬੜ ਗਿਆ ਕੰਮ ਉਹਨਾਂ ਦਾ ਤਾਂ।
ਜੀ, ਪਰ ਕੀ ਕਾਰਨ ਹੋਇਆ, ਇਹ ਥੋੜ੍ਹਾ ਜਿਹਾ ਸੋਚਣ ਵਾਲੀ ਗੱਲ ਜੀ ਬਣਦੀ ਹੈ ਕਿ ਕੀ ਕਾਰਨ ਹੋਇਆ।
ਦੇਖੋ ਕਾਰਨ ਮੋਟੇ ਤੌਰ ਤੇ ਜੇ ਆਪਾਂ ਦੇਖੀਏ, ਪਹਿਲਾਂ ਇਹਨਾਂ ਨੇ ਕਮੇਟੀ ਲੜ ਕੇ ਲਈ ਝਿੰਡਾ ਸਾਹਿਬ।
ਜੀ।
ਮੈਂ ਅੱਗੇ ਝਿੰਡਾ ਸਾਹਿਬ ਬਾਰੇ ਦੱਸਿਆ, ਸ਼ਾਇਦ ਆਪਣੀ ਆਡੀਅੰਸ ਚੋਂ ਵੀ ਕਿਸੇ ਨੂੰ ਯਾਦ ਹੋਵੇ, ਮੈਂ ਮਤਲਬ ਕਿ ਦੱਸਿਆ ਸੀ ਕਿ ਝਿੰਡਾ ਸਾਹਿਬ ਬੇਸਿਕਲੀ ਬਾਦਲ ਦਲੀਏ ਹੀ ਸੀਗੇ,
ਹੂੰ। ਜੀ। ਜੀ ਜੀ।
ਪ੍ਰਕਾਸ਼ ਸਿੰਘ ਬਾਦਲ ਦੇ ਹੀ ਸਿਪਾਹੀ ਸੀਗੇ।
ਹੂੰ।
ਰੌਲਾ ਪਿਆ ਕਿ ਟਿਕਟ ਦੀ ਜਦੋਂ ਵਾਰੀ ਆਈ ਝਿੰਡਾ ਸਾਹਿਬ ਨੂੰ, ਹਾਂ ਹਰਿਆਣੇ ਵਾਸਤੇ, ਕਿਉਂਕਿ SGPC ਦੇ ਬੰਦੇ ਖੜਦੇ ਸੀਗੇ ਨਾ ਉੱਥੇ, ਅਕਾਲੀ ਦਲ ਦੇ ਬੰਦੇ ਖੜਦੇ ਸੀਗੇ ਜਦੋਂ ਹਰਿਆਣਾ ਵੱਖਰੀ ਕਮੇਟੀ ਨਹੀਂ ਬਣੀ ਜਦੋਂ ਤੱਕ।
ਜੀ। ਬਿਲਕੁਲ ਬਿਲਕੁਲ। ਹੂੰ ਹੂੰ।
ਝਿੰਡਾ ਸਾਹਿਬ ਨੇ ਆਖਿਆ ਕਿ ਬਈ ਤੁਸੀਂ ਐਦਾਂ ਕਰੋ, ਮੈਨੂੰ ਟਿਕਟ ਦਿਓ। ਇਹਨਾਂ ਨੇ ਟਿਕਟ ਦੇਣ ਦੀ ਥਾਂ ਤੇ ਜਿਹੜੇ ਇਹਨਾਂ ਦੇ ਬਹੁਤ ਕਰੀਬੀ ਰਿਸ਼ਤੇਦਾਰ ਰਹਿੰਦੇ ਹਰਿਆਣੇ 'ਚ, ਕਾਲੇ ਵਾਲੀ ਸਾਈਡ, ਇਹਨਾਂ ਨੇ ਉਹਨਾਂ ਨੂੰ ਟਿਕਟ ਦੇ ਦਿੱਤੀ ਤੇ ਇਹਨਾਂ ਨੂੰ ਕਿਹਾ ਕਿ ਦੇਖੋ ਜੀ ਗੱਲ ਇਹ ਆ ਕਿ ਵੀ ਜੋ ਇਹ ਤੁਸੀਂ ਕੀਤਾ, ਚਲੋ ਠੀਕ ਹੈ, ਪਰ ਮੇਰਾ ਵੀ ਕੁਝ ਸੋਚੋ।
ਜੀ। ਹੂੰ। ਹੂੰ।
ਝੀਂਡਾ ਸਾਹਿਬ ਨੇ ਉਹਨਾਂ ਆਖਿਆ ਕਿ ਤੈਨੂੰ ਕੁਝ ਨਾ ਕੁਝ ਨੋਮੀਨੇਟ ਕਰਕੇ ਬਣਾ ਦਿਆਂਗੇ।
ਹੂੰ। ਜੀ। ਹੂੰ।
ਹੋਇਆ ਕੀ ਕਿ ਬਾਅਦ ਦੇ ਵਿੱਚ ਸਿਆਸਤ 'ਚ ਤੁਹਾਨੂੰ ਪਤਾ ਹੀ ਆ, ਅਕਸਰ ਇਸ ਤਰ੍ਹਾਂ ਹੋ ਜਾਂਦਾ ਹੈ, ਆਂਦੇ ਹੁੰਦੇ ਆ ਨਾ ਕਿ ਬੁਖਾਰ ਉਤਰਿਆ ਤੇ ਵੈਦ ਵਿਸਰਿਆ।
ਜੀ ਜੀ। ਹੂੰ।
ਜਦੋਂ ਕੰਮ ਸਰ ਗਿਆ ਫਿਰ ਕੌਣ ਪੁੱਛਦਾ?
ਜੀ। ਬਿਲਕੁਲ ਭੁੱਲ ਜਾਂਦੇ ਲੋਕ।
ਝੀਂਡਾ ਸਾਹਿਬ ਨੇ ਮਹਿਸੂਸ ਕੀਤਾ ਕਿ ਮੇਰੇ ਨਾਲ ਠੱਗੀ ਹੋਈ ਹੈ, ਇਹ ਮਹਿਸੂਸ ਕੀਤਾ ਕਿ ਮੈਨੂੰ ਛਲਿਆ ਗਿਆ, ਤਾਂ ਇਹਨਾਂ ਨੇ ਇੱਕ ਤਰ੍ਹਾਂ ਨਾਲ ਕਹਿ ਲਓ ਪ੍ਰਣ ਕੀਤਾ ਕਿ ਲਓ ਵੀ ਹੁਣ ਮੈਂ ਤੁਹਾਨੂੰ ਟੱਕਰਾਂਗਾ।
ਹੂੰ। ਜੀ ਜੀ। ਹੂੰ।
ਤੇ ਕਮਾਲ ਦੀ ਗੱਲ ਹੈ, ਹੁਣ ਤੇ ਝੀਂਡਾ ਸਾਹਿਬ ਤੁਸੀਂ ਦੇਖਦੇ ਹੋ ਬਜ਼ੁਰਗ ਹੋ ਗਏ, ਹਿਸਾਬ ਲਾ ਲਓ ਫਿਰ ਇਹ 95 96 ਤੋਂ ਬਾਅਦ ਲੱਗੇ।
ਜੀ ਜੀ। ਹੂੰ।
ਇੱਕ ਅਰਸਾ ਜ਼ਿੰਦਗੀ ਦਾ ਹਰਿਆਣੇ ਦੀ ਵੱਖਰੀ ਕਮੇਟੀ ਵਾਸਤੇ ਲਾਇਆ ਇਹਨਾਂ ਨੇ।
ਕਿਆ ਬਾਤ।
ਇਹ ਅਸਲ 'ਚ ਬੈਕਗ੍ਰਾਉਂਡ ਹੈ ਇਸ ਕਹਾਣੀ ਦੀ।
ਹੂੰ ਹੂੰ। ਜੀ ਜੀ।
ਮਤਲਬ ਕਿ ਇਹਨਾਂ ਨੇ ਫਿਰ ਪੂਰਾ ਜ਼ੋਰ ਲਾਇਆ ਤੇ ਅੰਤ ਦੇ ਵਿੱਚ ਉਹ ਹੁੱਡਾ ਵੇਲੇ ਜਿਹੜੀ ਸੀ ਉਹ ਵੱਖਰੀ ਕਮੇਟੀ ਬਣ ਗਈ।
ਹੂੰ। ਜੀ ਜੀ।
ਯਾਨੀ ਲੜ ਝਗੜ ਕੇ ਇਹਨਾਂ ਨੇ ਕਮੇਟੀ ਲਈ।
ਹੂੰ।
ਜਦੋਂ ਕਮੇਟੀ ਮਿਲ ਗਈ ਉਸ ਤੋਂ ਬਾਅਦ ਇਹ ਆਪਸ 'ਚ ਲੜਨ ਲੱਗ ਪਏ ਸਭ। ਪਹਿਲਾਂ ਝੀਂਡਾ ਤੇ ਦਾਦੂਵਾਲ ਇਕੱਠੇ ਸੀਗੇ ਬਾਦਲਾਂ ਦੇ ਉਲਟ, ਮੁੜ ਕੇ ਆਪਸ 'ਚ ਵੀ ਲੜੇ
ਜੀ। ਹੂੰ।
ਇੱਕ ਦੂਜੇ ਦੀ, ਮਤਲਬ ਕਿ ਇਹਨਾਂ ਦੀ ਆਡੀਓ ਵਾਇਰਲ ਹੋਈਆਂ, ਮੀਟਿੰਗਾਂ 'ਚ ਲੜੇ।
ਜੀ।
ਤਾਂ ਫਿਰ ਸੰਗਤ ਤਾਂ ਦੇਖਦੀ ਹੈ ਨਾ ਸਾਹਿਬ ਕੀ ਚੱਲ ਰਿਹਾ। ਦਾਦੂਵਾਲ ਸਾਹਿਬ ਹੋਰਾਂ ਦੀਆਂ ਤਸਵੀਰਾਂ, ਖੱਟੜ ਸਾਹਿਬ ਹੋਰਾਂ ਨਾਲ ਨੇੜਤਾ, ਠੀਕ ਹੈ ਜੀ, ਡੇਰਾ ਰਾਧਾ ਸੁਆਮੀ ਦੇ ਮੁਖੀ ਉਹਨਾਂ ਨਾਲ ਨੇੜਤਾ, ਇਹ ਸਾਰੀਆਂ ਚੀਜ਼ਾਂ ਫਿਰ ਕਿਤੇ ਨਾ ਕਿਤੇ ਕਹਿ ਲਓ ਕਿ ਬਈ ਤੁਹਾਡੇ ਸਾਹਮਣੇ ਆਉਂਦੀਆਂ ਨੇ।
ਜੀ। ਨੇੜਤਾ, ਬਿਲਕੁਲ।
ਤਾਂ ਉੱਥੋਂ ਦੇ ਜਿਹੜੇ ਜੇ ਤੁਸੀਂ ਦੇਖੋਗੇ ਨਾ, ਮੈਂ ਗੱਲਾਂ ਕਿਉਂ ਕਹਿ ਰਿਹਾ ਕਿ ਸ਼ਾਇਦ ਸਾਰੇ ਹੀ ਜਿਹੜੇ ਦਲ ਸੀਗੇ ਉਹਨਾਂ ਨੂੰ ਥੋੜਾ ਥੋੜਾ ਉਹਨਾਂ ਨੇ ਦਿੱਤਾ ਵੀ ਆ ਉੱਥੋਂ ਦੀ ਸਿੱਖ ਸੰਗਤ ਨੇ।
ਜੀ। ਹੂੰ।
ਜਿੱਦਾਂ ਝੀਂਡਾ ਸਾਹਿਬ ਆਪਣੇ 10 ਕੁ ਬੰਦੇ ਜਿਤਾ ਗਏ, ਕਾਇਮਪੁਰੀ ਜੀ ਆਪ ਤੇ ਲੜੇ ਨਹੀਂ, 5-7 ਬੰਦੇ ਉਹ ਜਿਤਾ ਗਏ ਆਪਣੇ, ਠੀਕ ਹੈ ਜੀ।
ਹੂੰ। ਜੀ।
ਇਸ ਤਰ੍ਹਾਂ ਮਤਲਬ ਕਿ ਜੇ ਤੁਸੀਂ ਦੇਖੋਗੇ ਦਾਦੂਵਾਲ ਸਾਹਿਬ ਆਪ ਤੇ ਹਾਰ ਗਏ। ਹੁਣ ਜੇ ਤੁਸੀਂ ਦੂਜੇ ਪਾਸੇ ਵੇਖੋਗੇ ਤਾਂ ਆਜ਼ਾਦ ਉੱਥੇ 20 ਦੇ ਕਰੀਬ ਜਿੱਤੇ ਹੋਏ ਨੇ।
ਹੂੰ।
ਇਹਦਾ ਮਤਲਬ ਆ 5 ਤੇ ਅਕਾਲੀ ਦਲ ਬਾਦਲ ਦੇ ਬੰਦੇ ਵੀ ਜਿੱਤ ਗਏ, ਠੀਕ ਹੈ ਨਾ ਜੀ।
ਬਾਦਲ ਦੇ ਜਿੱਤੇ, ਬਿਲਕੁਲ ਬਿਲਕੁਲ।
ਤਾਂ ਕਹਿਣ ਦਾ ਮਤਲਬ ਹੈ ਕਿ ਲੋਕਾਂ ਨੇ ਥੋੜਾ ਥੋੜਾ ਇਹਨਾਂ ਨੂੰ ਦਿੱਤਾ ਜ਼ਰੂਰ ਆ ਜਿੰਨੇ ਵੀ ਧੜੇ ਸੀ, ਪਰ ਸਾਰਿਆਂ ਨੂੰ ਸਬਕ ਵੀ ਸਿਖਾਇਆ।
ਜੀ ਜੀ। ਹੂੰ। ਬਿਲਕੁਲ।
ਤਾਂ ਆਜ਼ਾਦ ਜਿਹੜੇ ਸੀ ਉਹ ਜ਼ਿਆਦਾ ਜਿਤਾ ਦਿੱਤੇ ਗਏ।
ਹੂੰ।
ਮਤਲਬ ਕਿ ਕਿਸੇ ਖਾਸ ਧਿਰ ਜਾਂ ਧੜੇ ਨੂੰ ਉੱਥੋਂ ਦੀ ਸਿੱਖ ਸੰਗਤ ਨੇ ਜ਼ਿਆਦਾ ਕਹਿ ਲਓ ਕਿ ਮੋਹ ਨਹੀਂ ਦਿੱਤਾ।
ਬਿਲਕੁਲ, ਇੱਕ ਪਾਸੜ ਦਾ ਕੰਮ ਨਹੀਂ ਹੋਇਆ, ਵੰਡਿਆ ਚੁੰਡਿਆ ਹੋਇਆ।
ਪਰ ਇਹ ਜੋ ਆਪਾਂ ਦੇਖੀਏ ਤਾਂ ਬਈ ਇਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਕਹਾਣੀ ਜਿਹੜੀ ਹੈ ਨਾ ਦਾਦੂਵਾਲ ਸਾਹਿਬ ਵਾਸਤੇ ਬੜੀ ਖਤਰਨਾਕ ਜੀ ਹੋ ਜਾਂਦੀ ਆ ਕਿ ਉਹ ਇੱਥੇ ਪੰਜਾਬ ਚ ਆ ਕੇ ਤੇ SGPC ਇਹਨਾਂ ਤੋਂ ਲੈਣ ਦਾ ਦਮ ਭਰਦੇ ਨੇ, ਪੂਰੇ ਸਰਗਰਮ ਨੇ, ਸਭ ਕੁਝ ਹੈ ਨਾ, ਸਾਰਿਆਂ ਨੂੰ ਪਤਾ ਹੈ।
ਹੂੰ। ਹੂੰ। ਬਿਲਕੁਲ। ਜੀ।
ਤਾਂ ਉਹ ਇੱਕ ਝਟਕਾ ਜ਼ਰੂਰ ਹੈ ਉਹਨਾਂ ਵਾਸਤੇ, ਕਿਉਂਕਿ ਹੁਣ ਡਿਬੇਟ ਦੇ ਵਿੱਚ ਜੇ ਮੂਹਰੇ ਕੋਈ ਵਲਟੋਹਾ ਸਾਹਿਬ ਵਰਗਾ ਬੈਠਾ ਹੋਏਗਾ ਤਾਂ ਉਹਦੇ ਵਿੱਚ ਹੀ, ਕਿਉਂਕਿ ਇਹਨਾਂ ਦੀ ਆਪਸ 'ਚ ਬਹੁਤ ਖੈਬੜਬਾਜੀ ਹੁੰਦੀ ਹੁੰਦੀ ਹੈ ਡਿਬੇਟਾਂ 'ਚ, ਤਾਂ ਉਹ ਮੂੰਹ ਤੇ ਮਾਰਨਗੇ ਅਗਲੇ ਕਿ ਤੁਹਾਡੇ ਤੋਂ ਤਾਂ ਮਤਲਬ ਕਿ 28 ਸਾਲ ਦਾ ਇੱਕ ਨੌਜਵਾਨ, ਸਿੱਖ ਨੌਜਵਾਨ ਨਹੀਂ ਹਰਾਇਆ ਗਿਆ, ਬਿੰਦਰ ਸਿੰਘ ਖਾਲਸਾ ਨੇ ਹਰਾ ਦਿੱਤਾ ਜੀ, 28 ਸਾਲ ਦਾ ਨੌਜਵਾਨ ਉਹ, ਮਤਲਬ ਕਿ ਉਹਨੇ ਤੇ ਕਮਾਲ ਹੀ ਕਰ ਦਿੱਤੀ ਹੈ ਜੀ।
ਬਿਲਕੁਲ ਬਿਲਕੁਲ। ਜੀ ਜੀ ਜੀ, ਮਤਲਬ ਉਧਰੋਂ ਉਹ ਵੀ ਜਾਣਾ। ਜੀ ਜੀ ਜੀ। ਹੂੰ। ਬਿਲਕੁਲ ਬਿਲਕੁਲ। ਹੂੰ ਹੂੰ। ਜੀ। ਬਿਲਕੁਲ ਬਿਲਕੁਲ। ਖੈਰ, ਹਾਂ ਬਿਲਕੁਲ, ਖੈਰ ਇਹ ਹੁੰਦਾ ਹੈ ਮਿੰਟੂ ਜੀ, ਕਈ ਵਾਰੀ ਜਦੋਂ ਨਵੇਂ ਜੇ ਉਹਨਾਂ ਦਾ ਪ੍ਰਭਾਵ ਹੋਵੇ ਨਾ ਤੇ ਰੁਝਾਨ ਬਣ ਜਾਂਦਾ ਉਹਨਾਂ ਦਾ। ਇੱਕ ਜਸਲੀਨ ਕੌਰ ਜੀ ਕਹਿ ਰਹੇ ਸੀ ਕਿ ਝੀਂਡਾ ਸਾਹਿਬ ਨੇ ਤੇ ਰਿਜ਼ਾਈਨ ਦੇਤਾ, ਤੇ ਕਹਿੰਦੇ ਅਕਾਲੀ ਕਹੀ ਜਾਂਦੇ ਸਾਡੇ 17 ਜਿੱਤੇ ਆ, ਹੁਣ ਆਜ਼ਾਦ ਨੂੰ ਵੀ ਆਪਣੇ ਦੱਸੀ ਜਾਂਦੇ ਆ ਕਹਿੰਦੇ।
ਅੱਛਾ ਜੀ। ਨਹੀਂ ਦੇਖੋ, ਆਫੀਸ਼ੀਅਲੀ ਤੇ ਮੇਰੇ ਖਿਆਲ ਦੇ ਨਾਲ 5 ਜਿੱਤੇ ਉਹਨਾਂ ਦੇ, ਤੇ ਫਿਰ ਵੀ ਚਲੋ ਉਹਨਾਂ ਨੂੰ ਕੀ ਹੋਇਆ ਕਿ ਐਤਕੀ ਚੋਣ ਨਿਸ਼ਾਨ ਵੀ ਨਹੀਂ ਮਿਲਿਆ।
ਜੀ। ਹੂੰ
ਉਹਨਾਂ ਲਈ ਕਹਿ ਸਕਦੇ ਕਿ ਸਭ ਤੋਂ ਵੱਡਾ ਸਫ਼ਰ ਤੇ ਇਸ ਗੱਲ ਦੇ ਵਿੱਚ ਹੀ ਹੈ ਕਿ ਦਾਦੂਵਾਲ ਹਾਰ ਗਏ, ਉਹਨਾਂ ਦੇ ਜਿਹੜੇ ਵੱਡੇ ਵਿਰੋਧੀ ਸੀਗੇ ਜੀ।
ਹੂੰ ਹੂੰ। ਬਿਲਕੁਲ ਬਿਲਕੁਲ।